ਆਪੀ ਪਾਤੀ <coughs> ਹਲਕਾ ਟਿਰਪਪਾ ਨਰਜ ਅਮ ਆਦਮੀ ਪਾਰਟੀ ਨੂੰ ਮੁਸੀਬਾਈ ਚਾਰੇ ਦਾ ਮਿਲਿਆ ਸਮਰਥਨ ਮੁਸੀਬਾਈ ਚਾਰੇ ਨੇ ਆਮ ਆਦਮੀ ਪਾਰਟੀ ਦੀ ਹਮਾਇਤ ਦਾ ਐਲਾਨ ਅੱਜ ਕੱਲ انا ਉਹ ਵੇਖੇ ਮੁਸੀਬਾਈ ਚਾਰੇ ਦੀ ਮੀਟਿੰਗ ਹੋਈ ਜਿਸ ਵਿੱਚ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗਦੀਪ ਸਿੰਘ ਅਰੰਦਾਵਾ ਤੇ ਸਮਰਥਨ ਦਾ ਐਲਾਨ ਕੀਤਾ ਗਿਆ ਅਤੇ ਇਹ ਮੁਸੀਬਾਈ ਚਾਰੇ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੀਆਂ ਚੰਗੀਆਂ ਨੀਤੀਆਂ ਨੂੰ ਵੇਖਦੇ ਹੋਏ ਜਿਮਨੀ ਚੋਣਾਂ 'ਚ ਉਹਨਾਂ ਦਾ ਸਾਥ ਦੇਣਗੇ ਦਿਖਾਉਂਦੇ ਹਾਂ ਤੁਹਾਨੂੰ ਖਾਸ ਪੋ ਔਰ ਮੇਰੇ ਵੱਲੋਂ ਜੀ ਐਮ ਸੀ ਦੀ ਸੋ ਅੱਜ ਅਸੀਂ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਨੂੰ ਪਤਾ ਵੀ ਜਿੱਦਾਂ ਡੇਰਾ ਬਾਬਾ ਅੱਜ ਵੱਖ-ਵੱਖ ਪਿੰਡਾਂ ਤੋਂ ਬੜੀ-ਬੜੀ ਗਿਣਤੀ 'ਚ ਪਾਸਟਰ ਸਾਹਿਬਾਨ ਸਾਰੇ ਇੱਥੇ ਪਹੁੰਚੇ ਨੇ ਔਰ ਸਾਰਿਆਂ ਨੇ ਸਰਦਾਰ ਸਾਡੇ ਜਿਹੜੇ ਗੁਰਮੀ ਗੁਰਦੀਪ ਸਿੰਘ ਜੀ ਰੰਧਾਵਾ ਜੀ ਨੇ ਇਹਨਾਂ ਨੂੰ ਸਮਰਥਨ ਦਿੱਤਾ ਵਾ ਔਰ ਮੁਸੀਬ ਭਾਈਚਾਰਾ ਪੂਰਾ ਇਹਨਾਂ ਦੇ ਨਾਲ ਆ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਇਹਨਾਂ ਦੇ ਨਾਲ ਆ ਕਿਉਂਕਿ ਜਿਹੜੇ ਮੁਸੀਬ ਭਾਈਚਾਰੇ ਦੇ ਮੁੱਦੇ ਨੇ ਉਹਨਾਂ ਤੇ ਬੈਠ ਕੇ ਸਾਡੀ ਸੀਐਮ ਸਾਹਿਬ ਨਾਲ ਵੀ ਗੱਲ ਹੋਈ ਆ ਰੰਧਾਵਾ ਸਾਹਿਬ ਵਿੱਚ ਬੈਠੇ ਸੀ ਸਾਰੇ ਬੈਠ ਕੇ ਗੱਲ ਹੋਈ ਆ ਹੋਰ ਵੀ ਸਾਡੇ ਜਿਹੜੇ ਪੰਜਾਬ ਦੇ ਮੰਤਰੀ ਜਾਂ ਸੈਂਟਰ ਦੇ ਮੰਤਰੀ ਆ ਸਾਰੇ ਵਿੱਚ ਬੈਠ ਕੇ ਗੱਲਬਾਤ ਹੋਈ ਆ ਸਾਡੇ ਪਟਕ ਸਾਹਿਬ ਜਿਹੜੇ ਉਹਨਾਂ ਨਾਲ ਬੈਠ ਕੇ ਗੱਲਬਾਤ ਹੋਈ ਆ ਵੀ ਜਿਹੜੇ ਵੀ ਮੁਸੀਬਾਈਚਾਰੇ ਦੇ ਮੁੱਦੇ ਹੈਗੇ ਨੇ ਉਹਨਾਂ ਨੂੰ ਜਰੂਰ ਅਮਲ 'ਚ ਲਿਆ ਕੇ ਅਮਲੀ ਜਾਮਾ ਪੋਆ ਜਾਏਗਾ ਔਰ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਜਰੂਰ ਪੂਰਾ ਕੀਤਾ ਜਾਏਗਾ ਪੂਰਾ ਮੁਸੀਬਾਈਚਾਰਾ ਇਹਨਾਂ ਦੇ ਨਾਲ ਆ ਅੱਜ ਜਿਹੜੇ ਇੰਡੀਆ ਦੇ ਆਲ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਗੌਰਵ ਜੀ ਉਹਨਾਂ ਦੀ ਗਵਾਈ 'ਚ ਡੇਰਾਪਾਪਾ ਨਾਨਕ ਦੇ ਲਗਭਗ 22 300 ਪਿੰਡ ਤੋਂ ਜਿਹੜੇ ਪਿੰਡਾਂ ਦੇ ਮੇਨ ਮੇਨ ਪਾਸਟਰ ਸਹਿਬਾਨ ਨੇ ਉਹ ਅੱਜ ਮੀਟਿੰਗ 'ਚ ਬੁਲਾਏ ਨੇ ਔਰ ਉਹਨਾਂ ਕੋਲ ਅਸ਼ੀਰਵਾਦ ਲਿਆ ਉਹਨਾਂ ਅਸ਼ੀਰਵਾਦ ਦਿੱਤਾ ਔਰ ਇਹ ਫੈਸਲਾ ਕੀਤਾ ਇੱਥੇ ਬਹਿ ਕੇ ਕਿ ਇਸ ਵਾਰੀ ਜਿਹੜੀਆਂ ਵੋਟਾਂ ਮ ਆਮਾਦੀ ਪਾਰਟੀ ਨੂੰ ਪਾਉਣੀਆਂ ਨੇ ਕਿਉਂ ਪਾਉਣੀਆਂ ਉਹ ਤਾਂ ਕਾਰਨ ਇਹ ਕਿ ਪਿਛਲੇ 75 ਸਾਲਾਂ ਤੋਂ ਇਹ ਠੱਗੇ ਠੱਗੇ ਮਹਿਸੂਸ ਕਰ ਰਿਹਾ 크ਿਸਚਨ ਕਮਿਊਨਿਟੀ ਕਿ ਸਾਨੂੰ ਲੋਕੀ ਵੋਟਾਂ ਵਜੋਂ ਵਰਤਦੇ ਰਹੇ ਪਾਰਟੀਾਂ ਵਾਲੇ ਜਦੋਂ ਵੋਟਾਂ ਵੇਲੇ ਸਾਡੀ ਲੋੜ ਮਹਿਸੂਸ ਕਰਦੇ ਰਹੇ ਨੇ ਜਦੋਂ ਵੋਟਾਂ ਵੇਲੇ ਸੈ ਕੇ ਹਟ ਜਾਂਦੀਆਂ ਫਿਰ ਕੋਈ ਵੀ ਇਹਨਾਂ ਦੀ ਸਹਾਰ ਨਹੀਂ ਲੈਂਦਾ ਇਸ ਕਰਕੇ ਸੀਐਮ ਸਾਹਿਬ ਨੇ ਡਾਕਟਰ ਸੰਦੀਪ ਪਾਟਕ ਜੀ ਹੁਣਾ ਗੌਰਵ ਜੀ ਹੁਣਾ ਸਾਰਿਆਂ ਬੈਠ ਕੇ ਆਪਾਂ ਜਿੰਨੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਸੀਗੀਆਂ ਉਹ ਉਹਨਾਂ ਦੇ ਧਿਆਨ 'ਚ ਵੀ ਲਿਆਂਦੀਆਂ ਨੇ ਉਹਨਾਂ ਵਿਸ਼ਵਾਸ ਵੀ ਦਿਵਾਇਆ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਕ੍ਰਿਸਚਨ ਕਮਿਊਨਿਟੀ ਨੂੰ ਵਧੀਆ ਜਗ੍ਹਾ ਜਿਹੜਾ ਇਹਨਾਂ ਦਾ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ ਤੇ ਮੈਨੂੰ ਲੱਗਦਾ ਕਿ ਅਸੀਂ ਜਿਸ ਨੇ ਵੀ ਸਾਡੀ ਮਦਦ ਕਰਨੀ ਹੈ ਉਹਦਾ ਉਹਨੂੰ ਬਣਦਾ ਹੱਕ ਮਿਲਣਾ ਚਾਹੀਦਾ ਇੱਕ ਤਾਂ ਸੀ ਖਾਂਬੜਾ ਚਰਚ ਵੀ ਗਏ ਸੀ ਬਿਲਕੁਲ ਜੀ ਮੈਂ ਖਾਂਬੜਾ ਚਰਚ ਜਾ ਕੇ ਆਇਆ ਮੈਂ ਉਹਨਾਂ ਦੇ ਜਿਹੜੇ ਸਾਡੇ ਪਾਸਟਰ ਸਾਹਿਬਾਨ ਨੇ ਔਂਕਰ ਨਰੋਲਾ ਜੀ ਉਹਨਾਂ ਨੇ ਮੈਨੂੰ ਆਸ਼ੀਰਵਾਦ ਵੀ ਦਿੱਤਾ ਔਰ ਮੇਰੇ ਲਈ ਉਹਨਾਂ ਨੇ ਪ੍ਰਭੂ ਜਸੂਮ ਜੀ ਦੇ ਚਨਾਂਤ ਪ੍ਰੇਰ ਵੀ ਕੀਤੀ ਹੈ ਔਰ ਉਹਨਾਂ ਮੈਨੂੰ ਜਿੱਤ ਦਾ ਯਕੀਨ ਵੀ ਦਿਵਾਇਆ ਕਿ ਇਸ ਵਾਰੀ ਤੁਸੀਂ ਡੇਰਾ ਬਾਬਾ ਨਾਨਕ ਤੋਂ ਬੜੀ ਵੱਡੀ ਪੱਧ ਤੇ ਜਿੱਤ ਪ੍ਰਾਪਤ ਕਰਨ ਜਾ ਰਹੇ ਹੋ ਮੈਂ ਉਹਨਾਂ ਦਾ ਹਮੇਸ਼ਾ ਹੀ ਰਿਣੀ ਰਹੂੰਗਾ ਮੈਂ ਜ਼ਿੰਦਗੀ ਚ ਪਹਿਲੀ ਵਾਰੀ ਜਿਹੜਾ ਖਾਬੜਾ ਚਰਚਾ ਚ ਗਿਆ ਉਹ ਵੀ ਮੈਨੂੰ ਪ੍ਰਮਾਤਮਾ ਨੇ ਟਿਕਟ ਦੇਣੀ ਸੀ ਤੇ ਮੈਨੂੰ ਇਹ ਸੁਪਾ ਬੰਦਣਾ ਸੀਗਾ ਗੌਰਵ ਜੀ ਦੇ ਨਾਲ ਮੈਨੂੰ ਜਾਣ ਦਾ ਮੌਕਾ ਮਿਲਿਆ ਕਿ ਮੇਰੇ ਲਈ ਰਾਤ ਦਿਨ ਮਿਹਨਤ ਕਰ ਰਹੇ ਨੇ ਜਿਹੜਾ ਬੰਦਾ ਰਾਤ ਦਿਨ ਕਿਸੇ ਦੀ ਮਿਹਨਤ ਕਰਦਾ ਰਹੇ ਪਰਮਾਤਮਾ ਨੇ ਫਲ ਦੇਣਾ ਬੰਦਾ ਤਾਂ ਬੰਦੇ ਨੂੰ ਕੀ ਦੇ ਸਕਦਾ ਪਰ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੰਦੇ ਨੇ ਕੰਮ ਕਰਨਾ ਉਹ ਬੰਦਾ ਹੀ ਕਰਦਾ ਮੈਂ ਸਾਰੀ ਕ੍ਰਿਸਚੀਅਨ ਕਮਿਊਨਿਟੀ ਦੇ ਨਾਲ ਖੜਾ ਹਾਂ ਅੱਜ ਵੀ ਖੜਾ ਪਹਿਲਾਂ ਵੀ ਖੜਾ ਰਿਆ ਅੱਗੇ ਤੋਂ ਵੀ ਨਾਲ ਖੜਾ ਰਹੂੰਗਾ